ਇਸ ਵੇਲੇ ਬਟਾਲਾ ਸ਼ਹਿਰ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਇੱਕ ਕੋਮਲ ਨਾਂ ਦੀ ਵਿਦਿਆਰਥਣ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਕਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਪੜ੍ਹਨ ਗਈ ਸੀ। ਬਰੈਂਪਟਨ ਸ਼ਹਿਰ ਦੇ ਵਿੱਚ ਇੱਕ ਸੜਕ ਹਾਦਸੇ ਦੌਰਾਨ ਤਿੰਨ ਲੜਕੀਆਂ ਦੀ ਮੌਤ ਹੋ ਗਈ, ਜਿਨ੍ਹਾਂ ਵਿੱਚੋਂ ਕੋਮਲ ਨਾਂ ਦੀ ਵਿਦਿਆਰਥਣ ਵੀ ਸ਼ਾਮਲ ਸੀ। ਮ੍ਰਿਤਕ ਦੀ ਮਾਤਾ ਨੇ ਮੀਡੀਆ ਨੂੰ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਬ- ਆਪਣੀ ਬੇਟੀ ਨੂੰ ਚੰਗੇ ਭਵਿੱਖ ਲਈ ਕਨੇਡਾ ਭੇਜਿਆ ਸੀ ਅਤੇ ਅ, ਲੱਖਾਂ ਰੁਪਈਆ ਖਰਚ ਕੇ, ਜਿਹੜੇ ਕਰਜ਼ਾ ਚੁੱਕ ਕੇ ਉਹਨਾਂ ਨੇ ਆਪਣੀ ਬੇਟੀ ਨੂੰ ਵਿਦੇਸ਼ ਭੇਜਿਆ, ਪਰ ਅੱਜ ਇੱਕ ਸਾਲ ਬਾਅਦ, ਕਿਉਂਕਿ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਉਹ ਵਿਦੇਸ਼ ਗਈ ਸੀ ਤੇ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਹਦੀ ਡੈੱਡ ਬੋਡੀ ਜਿਹੜੀ ਹੈ ਬਕਸੇ ਵਿੱਚ ਬੰਦ ਹੋ ਕੇ ਪਿੰਡ ਪਰਤ ਆਈ ਹੈ, ਜਿਸ ਨਾਲ ਪੂਰੇ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ ਅਤੇ ਅ, ਅੱਜ ਉਸ ਬੇਟੀ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ ਹੈ।
ਇੱਕ ਸਤੰਬਰ ਨੂੰ ਇੱਥੋਂ ਪਿਛਲੇ ਅ, ਦੋ ਹਜ਼ਾਰ ਤੇਈ ਦੇ ਵਿੱਚ ਗਈ ਆ, ਦੋ ਤਰੀਕ ਨੂੰ ਉੱਥੇ ਪਹੁੰਚੀ ਆ। ਅਸੀਂ ਤੇ ਉਹੀ ਬੱਚਿਆਂ ਨੂੰ, ਬੱਚਿਆਂ ਬਾਰੇ ਸੋਚੀਦਾ ਵੀ ਚਲੋ ਬੱਚੇ ਗਾਂਹ ਵਧਣ ਜਾਂ ਕਿੱਦਾਂ ਕਰਨ। ਪੈਸੇ ਪੈਸੇ ਚੱਕ ਚੁੱਕ ਚੁਕਾ ਕੇ ਘੱਲੇ ਆ ਤੇ ਉਹ ਕੰਮ ਮਿਲਿਆ ਨਹੀਂ ਪਹਿਲੋਂ ਅੱਠ ਨੌਂ ਮਹੀਨੇ। ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ, ਥੋੜ੍ਹਾ ਜਿਹਾ ਦੂਰ ਜਾ ਕੇ, ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ। ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਐਕਸੀਡੈਂਟ ਹੀ ਹੋਇਆ, ਅਸੀਂ ਕਿਹੜਾ ਉੱਥੇ ਵੇਖਿਆ। ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ, ਹੁਣ ਕੀ ਕਰ ਸਕਦੇ ਆ ਅਸੀਂ, ਜਿੱਦਾਂ ਵੀ ਆ। ਤੇ
ਡੈੱਡ ਬੋਡੀ ਦੇ ਲਿਆਉਣ ਦੇ ਵਿੱਚ ਆਪਦੀ ਕੁਝ ਕਿਸੇ ਨੇ ਮਦਦ ਕੀਤੀ ਸੀ?
ਨਹੀਂ, ਕੋਈ ਮਦਦ ਨਹੀਂ। ਸਾਡਾ ਜੋ ਵੀ ਉਹਨਾਂ ਨੇ ਉੱਥੇ ਅ, ਕੀਤਾ ਵਾ ਜਾਂ ਉਹਨਾਂ ਨੇ, ਅਸੀਂ ਤਾਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ। ਸਾਡੀ ਇੰਨਾ ਉੱਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ। ਅਸੀਂ ਇੱਕ ਸਾਲ ਇੱਕ ਸਾਲ ਹੋਇਆ, ਇੱਕ ਨੂੰ ਇਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ।
ਕੀ ਕੰਮ ਕੇ ਕੰਮ ਕਰਕੇ ਗਏ, ਸਟੱਡੀ ਬੇਸ ਤੇ ਗਏ ਸੀ?
ਨਹੀਂ, ਠੱਡੀ ਵੇ ਤੇ ਗਏ ਗੇ।
ਇਹਦੀਆਂ
ਸਰਕਾਰਾਂ ਨੇ ਕੋਈ ਸੁੱਤੀਆਂ ਸਰ- ਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ, ਹੁਣ ਕੀ ਕਰੇ ਬੰਦਾ, ਕੀ ਕਰ ਸਕਦੇ ਆ।
ਬੰਦਾ ਧੀ ਪੁੱਤ ਨੂੰ ਬਾਹਰ ਭੇਜਦਾ ਵੀ ਚਲੋ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਏਗਾ, ਪਰ ਆਹ ਇਸ ਤਰ੍ਹਾਂ ਵੇਖ ਕੇ ਕਿੱਦਾਂ?
ਇਹ ਹੀ ਆ ਹੁਣ ਇਹ ਏਡਾ ਵੱਡਾ ਸਾਡੇ ਨਾਲ ਅਹ, ਮਹਾਰਾਜ ਨੇ, ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ, ਧੋਖਾ ਕੀਤਾ। ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ। ਅਸੀਂ ਤੇ ਬੜੇ ਚਾਵਾਂ ਨਾਲ ਘੱਲੀ ਆ। ਅੱਜ ਪਹਿਲੋਂ ਮੈਂ ਚਾਹੁੰਦਾ ਵੀ ਨਾ ਹੀ ਜਾਵੇ, ਇੱਥੇ ਹੀ ਪੜ੍ਹ ਲਿਖ ਕੇ ਤੇ ਕੰਮ ਕਰੇ। ਨਹੀਂ ਡੈਡੀ, ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਖਹਿੜੇ ਪੈ ਗਏ ਬੱਚੇ ਇੱਕ ਦੂਜੇ ਵੱਲ ਵੇਖ ਕੇ। ਹੁਣ ਪਤਾ ਥੋੜ੍ਹੀ ਵੀ ਇਹਨੇ ਬੰਦ ਹੋ ਗਿਆ ਜਿਹੜਾ ਪੇਟੀ 'ਚ। ਮਾਂ ਬਾਪ ਤੇ ਕਰਦੇ ਹੀ ਆ ਬੱਚਿਆਂ ਵਾਸਤੇ।
ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਉਹ ਇੱਕ ਆਪਾਂ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ, ਆਪਣੇ ਬੱਚੇ ਜਿਹਦੇ ਦੋ ਚਾਰ ਆ, ਇੱਕ ਅੱਧਾ ਘੱਲੋ, ਨਾ ਘੱਲੋ ਸਾਰਿਆਂ ਨੂੰ। ਹੁਣ ਅਸੀਂ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ, ਇੱਕ ਵੱਡੀ ਆ। ਇਹਦੀ ਕਿਸਮਤ ਹੀ ਇਦਾਂ ਸੀ, ਕੀ ਕਰ ਸਕਦੇ ਆ।
ਵੱਡੀ ਗੁੱਡੀ ਸੀ ਇਹ?
ਨਹੀਂ, ਇਹ ਛੋਟੀ ਗੁੱਡੀ ਸੀ, ਛੋਟੀ ਗੁੱਡੀ ਆ। ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ, ਉਹਦੇ ਕੋਲ ਨਹੀਂ ਆਏ ਨੰਬਰ, ਨੰਬਰ ਨਹੀਂ ਆਏ ਉਹਦੇ ਕੋਲ, ਕੁਛ ਕੀਤਾ ਨੇ। ਇਹਨੇ ਪਹਿਲੀ ਵਾਰੀ ਕਰਕੇ ਇਹਦਾ ਅੰਜਲ ਹੀ ਇੰਨਾ ਸੀਗਾ, ਚੌਵਾਂ ਮਹੀਨਿਆਂ ਦੇ ਵਿੱਚ ਵਿੱਚ ਬਣ ਕੇ ਤੇ ਉਹ ਗਈ ਹੈ।
ਕਿਹੜੀ ਕੰਟਰੀ ਸਰ?
ਕਿਹੜੀ ਕੰਟਰੀ 'ਚ ਗਏ ਸੀ?
ਇਹ ਕਨੇਡਾ ਗਈ ਸੀ।
ਠੀਕ।